ਸਰ, ਆਪਾਂ ਸਿਆਸਤ ਦੀ ਗੱਲ ਕਰਨ ਤੋਂ ਪਹਿਲਾਂ ਮੇਰਾ ਇੱਕ ਨਿੱਜੀ ਸਵਾਲ ਹੈ ਤੁਹਾਡੇ ਪਿਤਾ ਜੀ ਸਰਦਾਰ kuldip singh wadala ਸਾਹਿਬ, ਹਨਾ, ਕਿਉਂਕਿ ਕਰਤਾਰਪੁਰ ਸਾਹਿਬ ਦੇ ਲਾਂਘੇ ਲਈ ਉਹਨਾਂ ਦੀ ਬਹੁਤ ਵੱਡੀ ਦੇਣ ਹੈ ਤੇ ਬਹੁਤ ਵੱਡੀ ਅਰਦਾਸ ਹੈ। ਮੈਨੂੰ ਪਤਾ ਲੱਗਿਆ ਵੀ ਲਗਾਤਾਰ ਚੌਦਾਂ ਪੰਦਰਾਂ ਸਾਲ ਉਹ ਅਰਦਾਸ ਕਰਦੇ ਰਹੇ ਨੇ ਬਾਰਡਰ ਤੇ ਜਾ ਕੇ। ਸੋ ਤੁਸੀਂ ਉਹ ਵਰਤਾਰੇ ਨੂੰ ਸਾਰਾ ਨੇੜੇ ਦੇਖਿਆ, ਨੇੜੇ ਵਾਚਿਆ, ਤੁਸੀਂ ਉਹ ਚੀਜ਼ ਨੂੰ, ਕਿਉਂਕਿ ਹੁਣ ਉਹ ਲਾਂਘਾ ਖੁੱਲ ਚੁੱਕਿਆ, ਤੁਸੀਂ ਹੁਣ ਕਿਵੇਂ ਮਹਿਸੂਸ ਕਰਦੇ ਹੋ ਚੀਜ਼ ਨੂੰ?
ਦੇਖੋ ਇੱਦਾਂ ਜੀ ਵੀ ਜਥੇਦਾਰ kuldip singh wadala ਜੀ ਨੇ ਤੇ ਉਹਨਾਂ ਦੇ ਆਪਣੇ ਨਾਲ ਸਾਥੀਆਂ ਨਾਲ ਰਲ ਕੇ ਇੱਕ ਸੰਸਥਾ ਬਣਾਈ ਸੀ। ਉਸ ਸੰਸਥਾ ਦਾ ਨਾਂ ਸੀ ਗੁਰਦੁਆਰਾ ਕਰਤਾਰਪੁਰ ਸਾਹਿਬ ਰਾਵੀ ਦਰਸ਼ਨ ਅਭਿਲਾਸ਼ੀ ਸੰਸਥਾ ਦੋ ਹਜ਼ਾਰ ਇੱਕ ਵਿੱਚ ਉਹਨਾਂ ਨੇ ਪਹਿਲੀ ਅਰਦਾਸ ਸ਼ੁਰੂ ਕੀਤੀ ਸੀ ਵਿਸਾਖੀ ਵਾਲੇ ਦਿਨ ਤੇ ਉਹ ਬਾਰਡਰ ਤੇ ਜਾ ਕੇ, ਉਦੋਂ ਰਾਹ ਵੀ ਨਹੀਂ ਸੀ ਕੋਈ, ਕੱਚੇ ਆਪਣੇ ਹੁੰਦੇ ਸੀਗੇ ਪੈਂਡੇ ਤੇ ਬੀ ਐਸ ਐਫ ਵੀ ਨਹੀਂ ਸੀ ਜਾਣ ਦਿੰਦੀ ਉੱਥੇ, ਤੇ ਬਹੁਤ ਜ਼ੋਰ ਦੇ ਨਾਲ ਉਹ ਸੰਗਤ ਲੈ ਕੇ ਗਏ ਤੇ ਤੁਸੀਂ ਬੰਨ੍ਹ ਤੇ ਖੜੇ ਹੋ ਕੇ ਉਹ ਆਪਾਂ ਸਾਹਮਣੇ ਉਦੋਂ ਦੇਖ ਸਕਦੇ ਸੀ ਗੁਰਦੁਆਰਾ ਕਰਤਾਰਪੁਰ ਸਾਹਿਬ ਨੂੰ ਆਪਣੀ ਅੱਖਾਂ ਦੇ ਨਾਲ।
ਜੀ। ਜੀ। ਜੀ।
ਤੇ ਇੱਕ ਉਹਨਾਂ ਦਾ ਮਿਸ਼ਨ ਸੀਗਾ ਵਡਾਲਾ ਸਾਹਿਬ ਦਾ ਉਸ ਮਿਸ਼ਨ ਨੂੰ ਲੈ ਕੇ, ਪੰਥ ਦਾ ਮਿਸ਼ਨ ਸੀ, ਗੁਰਸਿੱਖੀ ਵਾਸਤੇ ਸੀਗਾ, ਗੁਰੂ ਨਾਨਕ ਦੇਵ ਜੀ ਦੇ ਉਸ ਪਵਿੱਤਰ ਧਰਤੀ ਲਈ ਸੀਗਾ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਲੰਬਾ ਸਮਾਂ ਰਹਿ ਕੇ ਆਪਣੇ ਜੀਵਨ ਦਾ ਖੇਤੀ ਕੀਤੀ।
ਜੀ। ਜੀ। ਜੀ ਜੀ ਜੀ।
ਗੁਰਦੁਆਰਾ ਕਰਤਾਰਪੁਰ ਸਾਹਿਬ ਆਪਾਂ ਸਾਰੇ ਜਾਣਦੇ, ਜੋਤੀ ਜੋਤ ਵੀ ਉੱਥੇ ਸਮਾਏ ਹੋ।
ਜੀ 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 ਜੀ।
ਤੇ ਉਹ ਤਕਰੀਬਨ ਅਠਾਰਾਂ ਤੋਂ ਉੱਨੀ ਸਾਲ ਉਹਨਾਂ ਨੇ ਅਰਦਾਸਾਂ ਕੀਤੀਆਂ।
ਜੀ।
ਹਰ ਮੱਸਿਆ ਵਾਲੇ ਦਿਨ ਉਹ ਸੰਗਤਾਂ ਨੂੰ ਲੈ ਕੇ ਜਾਂਦੇ ਸੀਗੇ ਤੇ ਉੱਥੇ ਅਰਦਾਸ ਕਰਦੇ ਸੀ।
ਜੀ।
ਇੱਥੋਂ ਤੱਕ ਕਿ ਪਾਕਿਸਤਾਨ ਬਹੁਤ ਵਾਰੀ ਗਏ, ਪਾਕਿਸਤਾਨ ਦੀਆਂ ਸਰਕਾਰਾਂ ਨਾਲ ਉਹਨਾਂ ਨੇ ਗੱਲਬਾਤ ਕੀਤੀ।
ਜੀ।
ਜਦੋਂ ਉੱਥੇ ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਸਮਾਉਣ ਦਿਵਸ ਆਉਂਦਾ ਹੈ, ਸਪਟੈਂਬਰ 'ਚ ਹੁੰਦਾ, ਪਹਿਲਾਂ ਤਾਂ ਬਾਈ ਤੇਈ ਹੁੰਦਾ ਸੀ, ਉਦੋਂ ਜਥਾ ਲੈ ਕੇ ਜਾਂਦੇ ਸੀਗੇ।
ਜੀ ਜੀ ਜੀ।
ਤੇ ਉਹਨਾਂ ਨੇ ਉੱਥੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਵਾਸਤੇ ਬੜੇ ਯਤਨ ਕੀਤੇ। ਪਹਿਲਾਂ ਗੁਰਦੁਆਰਾ ਸਾਹਿਬ ਦੀ ਜਿਹੜੀ ਬਿਲਡਿੰਗ ਸੀ, ਇਮਾਰਤ ਸੀ, ਉਹਦੇ ਬਹੁਤ ਚੰਗੇ ਹਾਲਾਤ ਨਹੀਂ ਸੀਗੇ। ਬਾਹਰੋਂ ਐਨ ਆਰ ਆਈਜ਼ ਆਏ, ਜਿੱਦਾਂ ਸਾਹ ਜਸਪ੍ਰੀਤ ਸਿੰਘ ਆਪਣੇ ਅਟਾਰਨੀ ਜੀ, ਇਹ ਬੜੀ ਵੱਡੀ ਸੇਵਾ ਕਰਦੇ ਨੇ। ਐਵੇਂ ਜਿਵੇਂ ਅਮਰੀਕਾ ਦੇ ਗੁਰੂ ਘਰਾਂ ਵੱਲੋਂ ਉੱਥੇ ਕਾਫੀ ਪੈਸੇ ਖਰਚ ਕੇ ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਠੀਕ ਕੀਤਾ ਗਿਆ, ਰੰਗ ਰੋਗਨ ਕੀਤਾ, ਸੜਕ ਕੱਚੀ ਸੀ, ਸੜਕ ਬਣਾਈ। ਤੇ ਉੱਥੇ ਦੀ ਜਿਹੜੇ ਆਪਣੇ ਐਮ ਪੀ ਸੀਗੇ ਲੋਕਲ, ਜਿਹੜੀ ਗਵਰਨਮੈਂਟ ਸੀ ਪਾਕਿਸਤਾਨ ਦੀ, ਉਹਨਾਂ ਨਾਲ ਗੱਲਬਾਤ ਕਰਕੇ ਤੇ ਇਹ ਸਾਰਾ ਜਿਹੜਾ ਆਪਣੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਲਾਂਘੇ ਦਾ ਇਸ਼ੂ ਏਜੰਡੇ ਤੇ ਲੈ ਕੇ ਆਂਦਾ ਇੰਡੀਆ ਤੇ ਪਾਕਿਸਤਾਨ ਦੀਆਂ ਸਰਕਾਰਾਂ ਦੇ ਦਰਮਿਆਨ।
ਜੀ।
ਤੇ ਉਹ ਮੁੜ ਕੇ ਜੋ ਆਪਾਂ ਕਹਿ ਸਕਦੇ ਹਾਂ, ਜਿਵੇਂ ਆਪਾਂ ਮੰਨਦੇ ਹੀ ਹਾਂ, ਬਿਰਥੀ ਨਾ ਹੋਏ ਜਨ ਕੀ ਅਰਦਾਸ।
ਜੀ ਜੀ ਜੀ।
ਉਹ ਗੁਰੂ ਨਾਨਕ ਦੇਵ ਜੀ ਨੇ ਅਰਦਾਸ ਸੁਣ ਲਈ। ਤੇ ਵਡਾਲਾ ਸਾਹਿਬ ਅਕਸਰ ਕਹਿੰਦੇ ਹੁੰਦੇ ਸੀਗੇ ਕਿ ਇਹ ਲਾਂਘਾ ਇੱਕ ਦਿਨ ਖੁੱਲਣਾ ਹੀ ਖੁੱਲਣਾ, ਜ਼ਰੂਰ ਖੁੱਲੂਗਾ, ਮੈਂ ਰਹਾਂ ਚਾਹੇ ਮੈਂ ਨਾ ਰਹਾਂ।
ਜੀ।
ਤੇ ਚਲੋ ਉਹ ਪਹਿਲਾਂ ਕੁਝ ਸਮਾਂ ਪਹਿਲਾਂ ਉਹ ਆਪਣੇ ਸਵਰਗਾਂ ਨੂੰ ਚਲੇ ਗਏ, ਰੱਬ ਨੂੰ ਪਿਆਰੇ ਹੋ ਗਏ, ਤੇ ਉਸ ਤੋਂ ਬਾਅਦ ਇਹ ਲਾਂਘਾ ਖੁੱਲ ਗਿਆ। ਤੇ ਬਹੁਤ ਵੱਡਾ ਮਿਸ਼ਨ ਇਹ ਜਿਹੜਾ punjab ਦਾ ਸਿੱਖ ਪੰਥ ਦਾ, ਪੂਰਾ ਹੋ ਗਿਆ ਤੇ ਇਹ ਜਿਹੜੀ ਸੇਵਾ ਸੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਚ, ਉਸ ਉਹਨਾਂ ਦੀ ਸੰਸਥਾ ਦੀ ਇਹ ਪੂਰੀ ਹੋ ਗਈ। ਉਹਨਾਂ ਨੇ ਕਿਹਾ ਸੀ ਕਿ ਆਪਾਂ ਇਹਦਾ ਜਿਹੜਾ ਸਿਹਰਾ ਨਹੀਂ ਆਪਣੇ ਸਿਰ ਲੈਣਾ, ਆਪਾਂ ਸਿਰਫ ਸੇਵਾ ਵਾਸਤੇ ਆਏ ਹਾਂ।
ਜੀ
ਚਲੋ ਕਈ ਹੋਰ ਵੀ ਵਿੱਚ ਆਪਣੇ ਸੰਸਥਾਵਾਂ ਆਈਆਂ, ਕਈ ਆਪਣੇ ਵਿਅਕਤੀ ਵੀ ਆਏ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਵੀ ਹਾਂ ਅਸੀਂ ਸਾਡਾ ਵੀ ਯੋਗਦਾਨ ਆ। ਆਪਾਂ ਸਮਝਦੇ ਹਾਂ ਕਿ ਸਾਰਿਆਂ ਦਾ ਯੋਗਦਾਨ ਹੈ।
ਜੀ ਜੀ
ਸੋ ਇਹ ਗੁਰੂ ਸਾਹਿਬ ਨੇ ਆਪ ਆਪਣੇ ਹੱਥ ਆਪ ਸੇਵਾ ਲਈ ਤੇ ਇਹ ਆਪਣੇ ਸੰਗਤਾਂ ਨੇ ਸੇਵਾ ਕੀਤੀ, ਜਿਸ ਵਿੱਚ ਵਡਾਲਾ ਸਾਹਿਬ ਦਾ ਜਿਹੜਾ ਬਹੁਤ ਵੱਡਾ ਯੋਗਦਾਨ ਸੀ।
ਇਹ ਸੇਵਾ ਲਈ ਹੈ ਜੀ, ਕਿਉਂਕਿ ਉਹਨਾਂ ਦੇ ਅੰਦਰ ਚੀਜ਼ ਸੀ ਇੱਕ ਸਰ, ਜਿਹੜਾ ਬੰਦਾ ਮਹਿਸੂਸ ਕਰਦਾ, ਜਿਹਦੇ ਅੰਦਰ ਚੀਜ਼ ਹੁੰਦੀ ਹੈ ਵਿਛੋੜੇ ਦੀ, ਵੰਡ ਦੀ, ਉਹੀ ਇਹ ਯਤਨ ਕਰਦੇ ਨੇ ਲੋਕ। ਅਦਰਵਾਇਜ਼ ਤਾਂ ਸਭ ਨੇ ਦੇਖਿਆ ਹੁੰਦਾ ਹੈ।
ਬਿਲਕੁਲ ਜੀ, ਸਹੀ ਆਖਿਆ ਤੁਸੀਂ ਕਿ ਉਹਨਾਂ ਦਾ ਜਨਮ ਪਾਕਿਸਤਾਨ ਹੋਇਆ ਸੀਗਾ ਤੇ ਪਾਕਿਸਤਾਨ ਤੋਂ ਜ਼ਮੀਨਾਂ ਆਪਣੀਆਂ ਛੱਡ ਕੇ ਆਏ, ਬੜੀ ਉੱਥੇ ਆਪਣੀ ਬਾਗ ਬਹਾਰਾਂ ਸੀਗੀਆਂ, ਬੜੀ ਪ੍ਰਮਾਤਮਾ ਦੀ ਕਿਰਪਾ ਸੀ, ਤਾਂ ਉਹ ਧਰਤੀ ਵੀ ਗੁਰੂਆਂ ਦੀ ਧਰਤੀ ਸੀ।
ਜੀ। ਜੀ
ਆਪਾਂ ਕਿੰਨੇ ਇਤਿਹਾਸਕ ਜਿਹੜੇ ਗੁਰਦੁਆਰਾ ਸਾਹਿਬਾਨ ਆਪਾਂ ਪਾਕਿਸਤਾਨ ਛੱਡਤੇ ਆ।
ਜੀ।
ਸੋ ਇਹ ਵੰਡ ਤਾਂ ਬਹੁਤ ਦਰਦਨਾਕ ਹੋਈ punjab ਦੀ, ਲੇਕਿਨ ਜਿਨ੍ਹਾਂ ਪਰਿਵਾਰਾਂ ਦਾ ਉੱਥੇ ਸੰਬੰਧ ਸੀਗਾ ਜਾਂ ਵਡਾਲਾ ਸਾਹਿਬ ਦਾ ਜਨਮ ਉੱਥੇ ਹੋਇਆ ਸੀਗਾ ਪਾਕਿਸਤਾਨ 'ਚ, ਉਹਨਾਂ ਉਸ ਜਦੋਂ ਬਾਰਾਂ ਬਾਅਦ ਹੋਈਆਂ ਤੇ ਉੱਥੇ ਸਾਰੇ ਆਪਣੇ ਪਰਿਵਾਰ ਗਏ ਤੇ ਫਿਰ ਉਸ ਧਰਤੀ ਨਾਲ ਬਹੁਤ ਪਿਆਰ ਸੀ।
ਜੀ ਜੀ ਜੀ
ਤੇ ਦੂਜੀ ਗੱਲ ਸੀ ਵੀ ਉੱਥੇ ਆਪਣੇ ਜਿਹੜੇ ਗੁਰੂ ਘਰ ਸਨ ਉਹ ਇਤਿਹਾਸਕ ਸੀਗੇ।
ਜੀ ਜੀ
ਵੈਸੇ ਤਾਂ ਚਾਹੀਦਾ ਗੁਰਦੁਆਰਾ ਕਰਤਾਰਪੁਰ ਸਾਹਿਬ ਜਦੋਂ ਦੇਸ਼ ਦੀ ਵੰਡ ਹੋਈ ਆ, ਗਲਤ ਤਰੀਕੇ ਨਾਲ ਹੋਈ, ਉਦੋਂ ਹੀ ਗੁਰਦੁਆਰਾ ਕਰਤਾਰਪੁਰ ਸਾਹਿਬ ਆਪਣੇ ਇੰਡੀਆ ਵਾਲੇ ਪਾਸੇ ਚਾਹੀਦਾ ਸੀਗਾ।
ਜੀ, ਇੰਡੀਆ ਵਾਲੇ ਪਾਸੇ ਆਉਣਾ ਚਾਹੀਦਾ ਸੀਗਾ।
ਕਰਕੇ ਰਾਵੀ ਕਿਤੇ ਤਾਂ ਆਪਣੇ ਇੰਡੀਆ ਚ ਆਉਂਦੀ, ਕਿਤੇ ਪਾਕਿਸਤਾਨ ਚਲ ਜਾਂਦੀ ਹੈ, ਘੁੰਮਦੀ ਹੈ ਰਾਵੀ, ਤੇ ਰਾਵੀ ਦੇ ਕੰਢੇ ਤੇ ਇਹ ਗੁਰਦੁਆਰਾ ਸਾਹਿਬ ਸੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਪਰ ਉਸ ਸਮੇਂ ਨਹੀਂ ਆਪਣੇ ਜਿਹੜੇ ਨਾ ਅੰਗਰੇਜ਼ ਨੇ ਬਹੁਤਾ ਸੋਚਿਆ, ਰੈਡ ਕਲਿਫ ਨੇ ਨਹੀਂ ਸੋਚਿਆ ਜਿਹਨੂੰ ਭੇਜਿਆ ਸੀਗਾ, ਤੇ ਨਾ ਹੀ ਮਾਊਂਟ ਬੈਟਨ ਨੇ, ਨਾ ਨਹਿਰੂ ਨੇ, ਨਾ ਗਾਂਧੀ ਨੇ।
ਜੀ,
ਪਰ ਚਲੋ ਇਹ ਤਾਂ ਹਿਸਟਰੀ ਬਣ ਗਈ।
ਜੀ।
ਲੇਕਿਨ ਫਿਰ ਵੀ ਕਹਿ ਸਕਦੇ ਹਾਂ ਕਿ ਦੋਵਾਂ ਸਰਕਾਰਾਂ ਨੇ, ਉਹਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਜੀ ਦਾ ਵੀ ਰੋਲ ਹੈਗਾ ਆ ਤੇ ਜਿਹੜਾ ਆਪਣੇ ਪ੍ਰਾਈਮ ਮਿਨਿਸਟਰ ਉਹਨਾਂ ਦਾ ਇਮਰਾਨ ਖਾਨ, ਉਹ ਵੀ ਬੜਾ ਪ੍ਰੋਗਰੈਸਿਵ ਲੀਡਰ ਆ ਇਮਰਾਨ ਖਾਨ, ਉਹਦੀ ਵੀ ਆਪਣੇ ਜਿੰਨੀ ਸਿਫਤ ਕਰੋ ਥੋੜੀ ਆ।
ਜੀ, ਜੀ, ਜੀ ਜੀ,
ਤੇ ਉਹਨਾਂ ਦੋ ਦੋਵਾਂ ਹੀ ਆਪਣੇ ਲੀਡਰਸ ਨੇ ਇਹ ਸੋਚਿਆ ਕਿ ਸਮਾਂ ਆ ਗਿਆ ਲਾਂਘਾ ਖੋਲਣ ਖੋਲਣ ਵਾਸਤੇ। ਦੇਖੋ punjab ਦੋਨੇ ਹੀ ਪਿਆਰ ਚਾਹੁੰਦੇ ਆ, ਸ਼ਾਂਤੀ ਚਾਹੁੰਦੇ ਆ, ਕੋਈ ਲੜਾਈ ਨਹੀਂ ਆਪਣੇ ਪੰਜਾਬੀਆਂ ਦੇ ਦਰਮਿਆਨ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ।
ਠੀਕ ਹੈ, ਜੰਮੂ ਬਹੁਤ ਬਿਲਕੁਲ ਪਿਆਰ ਕਰਦੇ ਆ, ਤੇ ਇਸ ਕਰਕੇ ਇਹ ਬਹੁਤ ਵੱਡਾ ਇਤਿਹਾਸਕ ਜਿਹੜਾ ਸੀਗਾ ਕਦਮ ਚੁੱਕਿਆ ਗਿਆ ਦੋਵਾਂ ਸਰਕਾਰਾਂ ਵੱਲੋਂ।
ਤੇ ਲੋਕਾਂ 'ਚ ਤਾਂ ਮੁਹੱਬਤ ਹੈ ਜੀ, ਲੋਕਾਂ ਦਾ ਕੋਈ ਰੌਲਾ ਨਹੀਂ ਹੈਗਾ ਜੀ।
ਹੁਣ ਸੰਗਤਾਂ ਜਾਂਦੀਆਂ ਤੇ ਬਹੁਤ ਸੋਹਣਾ ਆਲੀਸ਼ਾਨ ਗੁਰਦੁਆਰਾ ਸਾਹਿਬ ਉੱਥੇ ਸਥਾਪਿਤ ਕੀਤਾ ਹੈ ਪਾਕਿਸਤਾਨ ਦੀ ਗਵਰਨਮੈਂਟ ਨੇ, ਤੇ ਆਪਾਂ ਸਾਰੇ ਜਾ ਕੇ ਦਰਸ਼ਨ ਕਰਦੇ ਹਾਂ।
ਬਿਲਕੁਲ ਜੀ, ਕਿਉਂਕਿ ਇਹ ਇੱਕ ਸੱਚੇ ਸਿੱਖ ਦੀ ਅਰਦਾਸ ਸੀ, ਸੋ ਅਰਦਾਸ ਕਬੂਲ ਹੋਈ ਹੈ। ਕਬੂਲ ਹੋਣੀ ਵੀ ਸੀ ਕਿਉਂਕਿ ਉਹਦੇ ਅੰਦਰ ਚੀਜ਼ ਦੀ ਅਰਦਾਸ ਸੀ ਇਹ, ਹਨਾ। ਸੋ ਉਹ ਦੁਆਵਾਂ ਮਿਲਣਗੀਆਂ ਉਹਨਾਂ ਨੂੰ, ਮਿਲ ਰਹੀਆਂ ਨੇ ਦੁਆਵਾਂ, ਜਿੱਥੇ ਵੀ ਅੱਜ ਪਰਮਾਤਮਾ ਦੀ ਮਰਜ਼ੀ ਨਾਲ ਹੈਗੇ ਨੇ, ਉਹ ਚੀਜ਼ ਦਾ ਉਹਨਾਂ ਨੂੰ ਫਲ ਜ਼ਰੂਰ ਮਿਲਿਆ।